ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਜਿਉਣ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਕੋਟਕਪੂਰਾ ਪੈਂਦੀ ਆ। ਨੇੜੇ ਇੱਕ ਸਾਈਡ ਲੰਡੇ ਪਿੰਡ ਰਹਿ ਜਾਂਦਾ, ਉਹ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਇੱਕ ਸਾਈਡ ਭਲੂਰ, ਔਲਖ, ਘਣੀਏ ਵਾਲਾ, ਇਹ ਆਂਢ ਗੁਆਂਢ ਦੇ ਪਿੰਡ ਹੈ। ਜਿਉਣ ਵਾਲੇ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। 6-7 ਦੇ ਕਰੀਬ ਟੋਟਲ ਪਸ਼ੂ ਆ, ਸਣੇ ਬੱਚੇ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਜਿਹੜੀ ਤੁਸੀਂ ਮੁਰ੍ਹਾ ਨਸਲ ਦੀ ਜੈਡ ਬਲੈਕ ਝੋਟੀ ਵੇਖ ਰਹੇ ਆ, ਇਹ ਬਾਈ ਜੀ ਉਹਨਾਂ ਦੀ ਸੇਲ ਹੈ, ਵਿਕਾਊ ਆ। ਇਹਦੀ ਪ੍ਰੋਪਰ ਸਾਰੀ ਇਨਫੋਰਮੇਸ਼ਨ ਬਾਈ ਹੁਣਾਂ ਤੋਂ ਲੈ ਦਿੰਨੇ ਆ, ਪੁੱਛਦੇ ਆ ਕਿੰਨਾ ਦੁੱਧ ਬਾਦ ਹੈ, ਕਿੰਨਵਾਂ ਸੂਆ ਤੇ ਕੀ ਬਾਈ ਮੁੱਲ ਕਰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਕੇਵਲ ਸਿੰਘ ਹੈ ਜੀ, ਸਨ of Mahinder Singh, ਪਿੰਡ ਜੌਨ ਵਾਲਾ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਦਿਓ ਜੀ।
ਫੋਨ 9876572095।
ਇੱਕ ਵਾਰੀ ਫੇਰ ਦੱਸ ਦਿਓ।
9876572095।
ਬਾਈ ਆ ਝੋਟੀ ਵਿਕਾਊ ਹੈ ਜੀ?
ਹਾਂਜੀ।
ਕਿੰਨਵਾਂ ਸੂਆ ਜੀ?
ਪਹਿਲੇ ਸੂਈ ਹੈ ਜੀ।
ਸੂਣ ਵਾਲੀ ਆ?
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਵੱਧ ਤੋਂ ਵੱਧ ਹਫ਼ਤਾ ਮਸਾਂ ਲਿਜਾ ਸਕਦੀ ਹੈ।
ਕਿੰਨਾ ਕੁ ਦੁੱਧ ਪਿਆ ਜੂ ਬਾਈ?
ਦੁੱਧ ਹੋਊਗਾ ਇਹਦੇ ਕੋਲ 5.5 ਕਿਲੋ ਡੰਗ ਦਾ ਜੀ।
10-11 ਕਿਲੋ।
10-11 ਕਿਲੋ ਹੋਊ। ਆਹ ਇਹਦੀ ਮਾਂ ਖੜੀ ਹੈ ਜੀ, ਇਹਦੇ ਥੱਲੇ ਹੈਗਾ 16-17 ਕਿਲੋ।
ਠੀਕ ਹੈ ਜੀ।
ਦੋ ਟਾਈਮ ਦਾ।
ਦੋਸਤੋ, ਆ ਇਹਦੀ ਮਾਂ ਖੜੀ ਆ, 16-17 ਕਿਲੋ ਦੁੱਧ ਬਾਈ ਕਹਿੰਦਾ ਦੋਵਾਂ ਟਾਈਮਾਂ ਦਾ ਇਹਦੇ ਥੱਲੇ ਹੈਗਾ। ਇਹ ਵੀ ਜੈਡ ਬਲੈਕ ਆ, ਇਹਦੀ ਧੀ ਵੀ ਜੈਡ ਬਲੈਕ ਆ, ਧੀ ਸੇਲ ਹੈ। ਇਹ ਤਾਂ ਤੁਹਾਨੂੰ ਉਦਾਂ ਹੀ ਵਿਖਾਤੀ ਕਿ ਆਪਦਾ ਅੰਦਾਜ਼ਾ ਲਾ ਲਿਓ ਕਿ ਕਿੰਨਾ ਕੁ ਦੁੱਧ ਪਿਆ ਜੂ। ਕੱਢੀਏ ਬਾਹਰ ਨੂੰ, ਵਿਖਾਈਏ ਤੋਰ ਕੇ ਜੀ। ਦੋਸਤੋ, ਬਾਕੀ ਤੋਰ ਕੇ ਤੁਹਾਨੂੰ ਥਣ ਹਵਾਨਾ ਵਿਖਾ ਦਿੰਨੇ ਆ। ਪਹਿਲਾ ਸੂਆ, ਪਲੂਣ ਝੋਟੀ, ਮੋਹਰਾ ਨਸਲ ਦੀ, 16-17 ਕਿਲੋ ਇਹਦੀ ਮਾਂ ਥੱਲੇ ਦੁੱਧ ਹੈ। ਮਾਂ ਦਾ ਹਵਾਨਾ ਬਹੁਤ ਸੋਹਣਾ ਵੱਡਾ। ਦੋਸਤੋ, ਇੱਕ ਹਫ਼ਤੇ ਦੀ ਬਾਈ ਕੇਵਲ ਦੱਸਦਾ ਕਿ ਇਹ ਕੱਚੀ ਹੈ। ਪਹਿਲਾ ਸੂਆ, ਪਲੂਣ ਕੱਟੀ, ਮੂੰਹ ਮੱਥੇ ਦੀ ਸੁਨੱਖੀ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਹੈ। ਹਵਾਨਾ ਸੋਹਣਾ ਤਿਆਰ ਕੀਤਾ ਜਿੰਨਾ ਤਿਆਰ ਕੀਤਾ। ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਹਜੇ ਪਈਆਂ ਬਹੁਤ ਹੈ। ਇੱਕ ਹਫ਼ਤਾ ਬਾਈ ਕੇਵਲ ਦੱਸਦਾ ਹਜੇ ਲੈ ਜੂ। 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਸੋਹਣਾ ਹਵਾਨਾ ਤਿਆਰ ਕਰਕੇ ਸੂ। ਦੋਸਤੋ, ਬਗਾਨਾ ਬੰਦਾ ਆਇਆ ਕਰਕੇ ਤਾਂ ਥੋੜਾ ਜਿਹਾ ਪਸ਼ੂ ਓਪਰਾ ਜਿਹਾ ਕਰਦੇ। ਇੱਕ ਸਾਰੇ ਬੈਠੇ ਸੀ ਤੇ ਜਦੋਂ ਮੈਂ ਆਇਆ ਤੇ ਸਾਰੇ ਪਸ਼ੂ ਖੜੇ ਹੋ ਗਏ ਆ।
ਤਾਂ ਹੀ ਗੋਹਾ ਗੋਹਾ ਸਾਰੇ ਕਰੀ ਜਾਂਦੇ ਆ, ਕਿਉਂਕਿ ਪਹਿਲਾਂ ਬੈਠੇ ਸੀ। ਥਣ ਵੇਖ ਲਓ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। 5.5 ਕਿਲੋ ਡੰਗ ਦਾ ਬਾਈ ਦੱਸਦਾ ਦੁੱਧ ਪਿਆਜੂ। ਪਹਿਲੇ ਸੂਏ ਝੋਟੀ ਸੂੰਦੀ ਹੈ, ਹਫਤੇ ਦੀ ਕੱਚੀ ਹੈ। ਸੇਵਾ ਸੰਭਾਲ ਬਾਈ ਹੁਣਾਂ ਦੀ ਪੂਰੀ ਹੈ, ਪਿੱਠ ਪੁੜੇ ਦੀ ਗੋਲ ਹੈ, ਮੂੰਹ ਮੱਥੇ ਦੀ ਬਹੁਤ ਸੋਹਣੀ ਹੈ। ਉਸ ਤੋਂ ਰੁਪਈਆ ਮਸਾਂ ਹੀ ਲੰਘਣਾ, ਜਮਾਂ ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਹੈ। ਉੱਪਰੋਂ ਭਾਰੀ ਬਲੈਕ ਪੂਛ ਆਉਂਦੀ ਆ, ਮੇਰੇ ਹਿਸਾਬ ਨਾਲ ਲਗਭਗ ਜਮਾਂ ਹੀ ਜੈਡ ਬਲੈਕ ਹੈ। ਇੱਕ ਅੱਧਾ ਵਾਲ ਚਿੱਟਾ ਜੇ ਆਪਾਂ ਫੜ ਕੇ ਲੱਭੀਏ, ਹੋ ਸਕਦਾ ਨਾ ਹੀ ਲੱਭੇ। ਮੁੱਲ ਬਾਈ ਕੇਵਲ ਜਾਇਜ਼ ਆ ਬਾਈ, ਲੈਣ ਦੇਣ ਵਾਲਾ ਜੀ?
1.10 ਹੀ ਹੈ ਜੀ।
ਮਾਣ ਤਾਣ ਹੋ ਜੂ ਥੋੜਾ ਘਣਾ?
ਹਾਂਜੀ।
ਦੋਸਤੋ, 1,10,000 ਰੁਪਈਆ ਬਾਈ ਡਿਮਾਂਡ ਕਰਦਾ, ਮਾਣ ਤਾਣ ਹੋ ਜੂ। ਝੋਟੀ ਸੋਹਣੀ ਹੈ, ਫੁੱਲ ਵਜਨ ਵਾਲੀ ਹੈ, ਬਾਕੀ ਨਵਾਂ ਹਾਣ ਹੈ, ਕੋਈ 8-10 ਸੂਏ ਕਰਮਾਂ ਵਾਲੀ ਵਧੀਆ ਦੁੱਧ ਪਿਆਊ। ਮਾਂ ਫੁੱਲ ਹੀ ਚੰਗੀ ਆ ਖੜੀ ਮਾਂ ਇਹਦੀ, 16-17 ਕਿਲੋ ਦੋਵਾਂ ਵੇਲਿਆਂ ਦਾ ਦੁੱਧ ਬਾਈ ਦੱਸਦਾ ਇਹਦੇ ਥੱਲੇ ਖੁੱਲ੍ਹਾ। ਜਿਹਦੇ ਝੋਟੀ ਪਸੰਦ ਆਊ, ਅਗਲਾ ਮਾਂ ਵੇਖਣੀ ਚਾਹੁੰਦਾ, ਆ ਕੇ ਮਾਂ ਵੀ ਵੇਖ ਸਕਦਾ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੈ। ਖਾਸ ਵੀਡੀਓ ਇਹ ਇੱਕ ਨਗ ਦੀ ਹੈ, ਕੋਈ ਮੱਝ ਬਾਰੇ ਨਾ ਪੁੱਛਿਓ, ਉਹ ਤਾਂ ਉਦਾਂ ਹੀ ਵਿਖਾਤੀ। ਹਵਾਨਾ ਜਿੰਨਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ, ਹਜੇ ਇੱਕ ਹਫਤਾ ਲੈ ਜੂਗੀ। ਜਿਹੜੇ ਵੀ ਭੈਣ ਭਰਾ ਦੇ ਇਹ ਮੋਹਰਾ ਨਸਲ ਦੀ ਜੈਡ ਬਲੈਕ ਪਹਿਲਾ ਸੂਆ ਪਲੂਣ ਕੱਟੀ ਪਸੰਦ ਆਉਂਦੀ ਆ, ਤੁਸੀਂ ਬਾਈ ਕੇਵਲ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਹਰੀ ਵਾਰੀ ਦੱਸ ਦਿੰਦਾ, ਪਿੰਡ ਜਿਉਣ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ। ਜਿਉਣ ਵਾਲੇ ਤੋਂ ਜਦੋਂ ਘਣੀਏ ਵੱਲ ਨੂੰ ਮੁੜਦੇ ਆ, ਬਿਲਕੁਲ ਨਿਆਈ 'ਚ ਹੀ ਬਾਈ ਦਾ ਘਰ ਹੈ, ਅੱਡੇ ਦੇ ਬਿਲਕੁਲ ਨੇੜੇ ਹੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਹੀ ਚੱਲੀ ਜਾਂਦਾ, ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਤੁਹਾਨੂੰ ਪ੍ਰੋਪਰ ਐਡਰੈਸ ਸਮਝਾ ਦੇਣਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।